ਲੁਧਿਆਣਾ ਵਿਖੇ ਕਿਸਾਨਾਂ ਵੱਲੋਂ ਮਹਾਂ ਪੰਚਾਇਤ ਆ ਜਿਹੜੀ ਕੀਤੀ ਗਈ ਹੈ ਤੇ ਇਸ ਮੌਕੇ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਹੋਈ ਮਹਾਂ ਪੰਚਾਇਤ ਦੇ ਵਿੱਚ ਕਈ ਸੀਨੀਅਰ ਕਿਸਾਨਾਂ ਨੇ ਪਹੁੰਚ ਕੇ ਇੱਕ ਨਵਾਂ ਫਰੰਟ ਹੈ ਜਿਹੜਾ ਬਣਾ ਲਿਆ, ਜਿਸ ਦਾ ਨਾਮ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਰੱਖਿਆ ਗਿਆ। ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਇਸ ਫਰੰਟ ਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਜਿਹੜਾ ਕਰਵਾਇਆ ਜਾਊਗਾ ਤੇ ਨਾਲ ਹੀ ਸੰਘਰਸ਼ ਵਿੱਢਣ ਦੀ ਤਿਆਰੀ ਹੈ ਜਿਹੜੀ ਕੀਤੀ ਜਾ ਰਹੀ ਹੈ। ਨਾਲ ਹੀ ਕਿਸਾਨਾਂ ਨੇ ਕਿਹਾ ਕਿ 16 ਫਰਵਰੀ ਨੂੰ ਭਾਰਤ ਬੰਦ ਕਰਨ ਦਾ ਐਲਾਨ ਵੀ ਮਹਾਂ ਪੰਚਾਇਤ ਦੇ ਵਿੱਚ ਕੀਤਾ ਗਿਆ ਤੇ ਇਸ ਤੋਂ ਬਿਨਾਂ 18 ਫਰਵਰੀ ਨੂੰ ਪਾਣੀਆਂ ਦੇ ਮੁੱਦੇ ਦੇ ਉੱਤੇ ਚੰਡੀਗੜ੍ਹ ਵਿਖੇ ਮੋਰਚੇ ਲਾਉਣ ਦਾ ਐਲਾਨ ਵੀ ਕਰ ਦਿੱਤਾ ਗਿਆ ਅਤੇ ਇਸ ਦਾ ਫੈਸਲਾ ਜਿਹੜਾ ਲੁਧਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਹੈ ਜਿਹੜਾ ਲਿਆ ਗਿਆ। ਉੱਥੇ ਹੀ ਕਿਸਾਨ ਮੋਰਚਾ ਅਤੇ ਟ੍ਰੇਡ ਯੂਨੀਅਨਾਂ ਦੇ ਤਾਲਮੇਲ ਵੱਲੋਂ 16 ਫਰਵਰੀ ਦੇ ਭਾਰਤ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਦੇ ਲਈ ਪੰਜਾਬ ਚੈਪਟਰ ਨੇ ਵਿਉਂਤਬੰਦੀ ਹੈ ਜਿਹੜੀ ਬਣਾਈ ਹੈ ਅਤੇ 31 ਜਨਵਰੀ ਨੂੰ ਸਮਾਜ ਦੇ ਹਰੇਕ ਵਰਗ ਅਤੇ ਜਥੇਬੰਦੀਆਂ ਦਾ ਸਹਿਯੋਗ ਲੈਣ ਦੇ ਲਈ ਲੁਧਿਆਣਾ ਵਿਖੇ ਸੱਦੀ ਗਈ ਇਹ ਵੱਡੀ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਨੇ ਜਿਹੜੇ ਕੀਤੇ ਗਏ ਨੇ। ਉੱਥੇ ਕਿਸਾਨਾਂ ਦੀ ਵਿਆਪਕ ਲਾਮਬੰਦੀ ਦੇ ਲਈ 9 ਫਰਵਰੀ ਨੂੰ ਤਹਿਸੀਲ ਪੱਧਰ ਦੇ ਉੱਤੇ ਰੋਸ ਪ੍ਰਦਰਸ਼ਨ ਨੇ ਜਿਹੜੇ ਕੀਤੇ ਜਾਣਗੇ ਅਤੇ ਪੰਜਾਬ ਦੇ ਨਾਲ ਸੰਬੰਧਿਤ ਮੰਗਾਂ ਦੇ ਲਈ ਸੰਘਰਸ਼ ਉਲੀਕਣ ਦੇ ਖਾਤਰ 18 ਫਰਵਰੀ ਨੂੰ ਚੰਡੀਗੜ੍ਹ ਵਿਖੇ ਅਗਲੀ ਮੀਟਿੰਗ ਹੈ ਜਿਹੜੀ ਸੰਯੁਕਤ ਕਿਸਾਨ ਮੋਰਚਾ ਅਤੇ ਟ੍ਰੇਡ ਯੂਨੀਅਨਾਂ ਦੇ ਤਾਲਮੇਲ ਦੇ ਨਾਲ ਰੱਖੀ ਗਈ ਹੈ। ਨਾਲ ਹੀ 16 ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਦੇ ਲਈ ਜ਼ੋਰਦਾਰ ਤਿਆਰੀਆਂ ਵਿੱਢਣ ਦੀ ਖਾਤਰ ਅੱਜ ਸ਼ਹੀਦ ਕਰਨੈਲ ਸਿੰਘ ਈਸੜੂ ਭਵਨ ਵਿਖੇ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਦੇ ਪੰਜਾਬ ਚੈਪਟਰ ਦੀ ਅਹਿਮ ਮੀਟਿੰਗ ਹੈ ਜਿਹੜੀ ਕੀਤੀ ਗਈ।
ਅੱਜ ਅਸੀਂ ਆਪਣੀ ਯੂਨੀਅਨ ਦਾ ਆਗਾਜ਼ ਕਰਨ ਜਾ ਰਹੇ ਹਾਂ, ਜੋ ਕਿ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਨਾਲ ਸਾਰਾ ਸਾਡਾ ਪੰਜਾਬ ਅਟੈਚ ਸੀਗਾ। ਜਿੰਨਾ ਅਸੀਂ 2 ਸਾਲ ਉਹ 'ਚ ਮਿਹਨਤ ਕੀਤੀ ਆ, 13 ਜ਼ਿਲ੍ਹੇ ਨਾਲ ਸਟੇਟ ਬਾਡੀ ਜਾਂ ਸਾਡੇ ਨਾਲ ਇਕਾਈਆਂ ਤੱਕ ਜਿਹੜੇ ਜੁੜੇ ਸੀਗੇ, ਉਹ ਟੋਟਲ ਉਧਰੋਂ ਛੱਡ ਕੇ ਸਾਰੇ ਸਾਡੇ ਨਾਲ ਆ ਗਏ ਨੇ ਅੱਜ। ਤਾਂ ਕਰਕੇ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਘੁਮਾਣਾ, ਸਟੇਟ ਪ੍ਰੈਜ਼ੀਡੈਂਟ ਦਿਲਬਾਗ ਸਿੰਘ, ਸਾਡੇ 5 ਮੈਂਬਰੀ ਕਮੇਟੀ ਬਣੀ ਆ, ਅਮਰੀਕ ਸਿੰਘ ਸਿੱਕਰੀ, ਚਰਨਜੀਤ ਸਿੰਘ ਗਾਲਬ ਤੇ ਬਲਕਾਰ ਸਿੰਘ ਬੈਂਸ। ਉਸ ਤੋਂ ਬਾਅਦ 'ਚ 31 ਮੈਂਬਰੀ ਕਮੇਟੀ ਬਣੀ ਆ ਸਾਡੀ। ਤੇ ਜਿਹੜੇ ਅੱਗੇ ਆਉਣ ਵਾਲੇ ਜਿਹੜੇ ਸਾਡੀਆਂ ਮੁਸ਼ਕਲਾਂ ਨੇ ਪੰਜਾਬ ਦੇ ਕਿਸਾਨ, ਮਜ਼ਦੂਰ, ਵਪਾਰੀ ਨੂੰ, ਉਹਨਾਂ ਦੇ ਅਸੀਂ ਕੰਮ ਕਰਾਂਗੇ।
ਵੱਖ ਹੋਣ ਦਾ ਕਾਰਨ ਕੀ ਹੈ?
ਹਾਂਜੀ,
ਤੁਸੀਂ ਚੜੂਨੀ ਸਾਹਿਬ ਦੀ ਗੱਲ ਕੀਤੀ, ਵੱਖ ਹੋਣ ਦਾ ਕੀ ਕਾਰਨ ਕੀ ਹੈ?
ਵੱਖ ਹੋਣ ਦਾ ਕਾਰਨ?
ਵੱਖ ਹੋਣ ਦਾ ਕਈ ਦੋ ਭਰਾ ਵੀ ਵੱਖ ਹੁੰਦੇ ਹੀ ਆ। ਕਈ ਵਾਰੀ ਪੰਜਾਬ ਦੇ ਮੁੱਦੇ ਔਰ ਹਰਿਆਣੇ ਦੇ ਮੁੱਦਿਆਂ 'ਚ ਹੁੰਦਾ ਸਾਡਾ ਮਾੜਾ ਮੋਟਾ ਮਤਭੇਦ ਸੀਗਾ, ਉਹਦਾ ਕਰਕੇ ਅਸੀਂ ਉਹਨਾਂ ਨੇ ਆਪਣਾ ਅਲੱਗ ਕਰ ਲਈ, ਅਸੀਂ ਅਲੱਗ।
ਦਿੱਲੀ ਜਾਓਗੇ ਜੀ ਹੁਣ ਜਿਹੜਾ?
ਹਾਂਜੀ, 13 ਤਰੀਕ ਨੂੰ ਅਸੀਂ ਦਿੱਲੀ ਜਾਵਾਂਗੇ। ਸਾਡੇ ਕੋਲੇ SKM ਦੇ ਲੀਡਰ ਆ ਰਹੇ ਨੇ, ਸਰਜੀਤ ਸਿੰਘ ਫੂਲ ਜੀ ਆ ਰਹੇ ਨੇ, ਹੋਰ ਤੇ ਉੱਥੋਂ ਵੀ ਆ ਰਹੇ ਨੇ ਹਰਿਆਣੇ ਚੋਂ ਵੀ ਆ ਰਹੇ ਨੇ, ਉਹਨਾਂ ਨੇ ਵੀ ਆਪਣਾ ਸਟੇਜ ਤੇ ਸੰਬੋਧਨ ਕਰਨਾ। ਜੋ ਅੱਗੇ SKM ਆਵਾਜ਼ ਦੇਊਗਾ, ਅਸੀਂ ਉਸ ਆਵਾਜ਼ ਦੇ ਨਾਲ ਚੱਲਾਂਗੇ।
ਸੰਯੁਕਤ ਕਿਸਾਨ ਮੋਰਚੇ ਦੇ ਨਾਲ ਰਲ ਕੇ ਚੱਲਿਆ ਜਾਊਗਾ?
ਹਾਂਜੀ, ਨਾਲ ਰਲ ਕੇ ਚੱਲਿਆ ਜਾਊਗਾ।
ਜਿਹੜੇ ਜਿਸ ਤਰ੍ਹਾਂ ਦੇ ਜਿਹੜੇ ਫੈਸਲੇ ਸੀ, ਕਈ ਫੈਸਲੇ ਜਿੱਦਾਂ ਗੈਰ ਰਾਜਨੀਤਿਕ ਰਹੂਗੀ ਜਥੇਬੰਦੀ ਜਾਂ?
ਦੇਖੋ, ਫਿਲਹਾਲ ਗੈਰ ਰਾਜਨੀਤਿਕ ਹੀ ਆ। ਗੈਰ ਰਾਜਨੀਤਿਕ ਇਸ ਤਰ੍ਹਾਂ ਵੀ ਆ, ਸਾਡਾ ਕੋਈ ਇਲੈਕਸ਼ਨ ਲੜਨ ਦਾ ਕੋਈ ਵਿਚਾਰ ਨਹੀਂ ਹੈਗਾ, ਤੇ ਇਸ ਕਰਕੇ ਅਸੀਂ ਗੈਰ ਰਾਜਨੀਤਿਕ।
ਮੇਨ ਮੁੱਦੇ ਕੀ ਹੋਣਗੇ ਪਹਿਲੇ ਤੁਹਾਡੇ?
ਮੇਨ ਮੁੱਦਾ ਸਾਡਾ ਹੁਣ MSP ਦਾ ਵਾ, ਕਿਸਾਨਾਂ ਦੀ ਕਰਜ਼ਾ ਮਾਫੀ ਆ, ਬਿਜਲੀ ਬਿੱਲ 2022 ਜਿਹੜਾ ਇਹਨਾਂ ਨੇ ਲਾਇਆ ਉਹਨੂੰ ਵਾਪਸ ਕਰਾਉਣਾ, ਜਿਹੜੇ ਚਿੱਪ ਵਾਲੇ ਮੀਟਰ ਲੱਗਦੇ ਆ, ਬੇਰੁਜ਼ਗਾਰੀ ਦਾ ਮੁੱਦਾ ਮੇਨ ਆ।
ਹੋ ਕੇ ਵੀ ਜਿਹੜੇ ਕਿਸਾਨੀ ਦੇ ਮੁੱਦੇ ਆ, ਸਾਂਝੇ ਮੁੱਦੇ ਆ, ਜਿਨ੍ਹਾਂ ਤੇ ਹੁਣ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਵੀ ਕੀਤਾ ਹੋਇਆ, ਉਹੀ ਉਵੇਂ ਹੀ ਜਿਵੇਂ ਪਹਿਲਾਂ ਗਏ ਸੀਗੇ ਨਵੰਬਰ 1920 ਦੇ ਵਿੱਚ ਟਰੈਕਟਰ ਟਰਾਲੀਆਂ ਸਮੇਤ ਆਪਣਾ ਸਾਰਾ ਸਾਜੋ ਸਮਾਨ ਲੈ ਕੇ ਪੱਕੇ ਮੋਰਚੇ ਦੀ ਖਾਤਰ, ਜਿਵੇਂ ਹੁਣ ਅਸੀਂ 13 ਫਰਵਰੀ ਨੂੰ ਅਣਮਿੱਥੇ ਸਮੇਂ ਲਈ 13 ਫਰਵਰੀ ਦਾ ਸਾਡਾ ਐਲਾਨ ਹੋਇਆ ਹੋਇਆ।
ਅਣਮਿੱਥੇ ਸਮੇਂ ਲਈ।
ਬਰਨਾਲੇ ਵੱਡੀ ਮਹਾ ਪੰਚਾਇਤ ਕਰਕੇ ਅਸੀਂ ਐਲਾਨ ਕੀਤਾ 6 ਜਨਵਰੀ ਨੂੰ।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਰਵਿੰਦ ਕੁਮਾਰ ਸਾਡੇ ਨਾਲ ਜੁੜ ਚੁੱਕੇ ਨੇ। ਅਰਵਿੰਦ, ਕਿਸਾਨਾਂ ਵੱਲੋਂ ਮਹਾ ਪੰਚਾਇਤ ਕੀਤੀ ਗਈ ਹੈ ਤੇ ਵੱਡੇ ਫੈਸਲੇ ਲਏ ਗਏ ਨੇ, ਨਾਲ ਹੀ ਇੱਕ ਵੱਡਾ ਫੈਸਲਾ 16 ਫਰਵਰੀ ਨੂੰ ਭਾਰਤ ਬੰਦ ਐਲਾਨ ਕਰਨ ਦਾ ਵੀ ਕੀਤਾ ਗਿਆ। ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ?
ਬਿਲਕੁਲ ਜੀ, ਕਿਸਾਨਾਂ ਵੱਲੋਂ ਇੱਕ ਲੁਧਿਆਣੇ ਦੇ ਦਾਣਾ ਮੰਡੀ ਮਹਾਪੰਚਾਇਤ ਕੀਤੀ ਗਈ ਹੈ, ਜਿਹਦੇ ਵਿੱਚ ਪੂਰੇ ਪੰਜਾਬ ਦੇ ਕਿਸਾਨ ਆਏ ਸੀਗੇ। ਉਹਨਾਂ ਨੇ ਉੱਥੇ ਵਿਚਾਰ ਚਰਚਾ ਕੀਤੀ। ਵਿਚਾਰ ਚਰਚਾ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਆਪਣਾ ਅਲੱਗ ਕਿਸਾਨ ਕਹਿੰਦੇ ਨੇ ਗਠਬੰਧਨ ਬਣਾਇਆ, ਜਿਹਦਾ ਨਾਂ ਉਹਨਾਂ ਨੇ ਰੱਖਿਆ ਹੈ ਕਿਸਾਨ ਮਜ਼ਦੂਰ ਮੋਰਚਾ।
ਜੀ।
ਹਾਲਾਂਕਿ ਸੰਯੁਕਤ ਮੋਰਚੇ ਨਾਲ ਨਿਯੁਕਤੀ ਰਹੂਗਾ ਤੇ ਜੋ ਕਿਸਾਨਾਂ ਦੇ ਹਿੱਤਕਰ ਨੇ, ਚਾਹੇ MSP ਦੇ ਮਾਮਲੇ ਨੂੰ ਲੈ ਕੇ, ਚਾਹੇ ਕਰਜ਼ਾ ਦੇ ਮਾਮਲੇ ਨੂੰ ਲੈ ਕੇ, ਉੱਥੇ ਹੀ ਕੰਮ ਕਰੂਗਾ ਤੇ ਬੰਦ ਦੀ ਵੀ ਇਹਨਾਂ ਨੇ ਕਾਲ ਦਿੱਤੀ ਹੈ 16 ਫਰਵਰੀ ਨੂੰ।
ਅਰਵਿੰਦ, ਕੀ ਲੱਗਦਾ ਵੀ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਇੱਕ ਵਾਰ ਫਿਰ ਤੋਂ ਅੰਦੋਲਨ ਕਰਨ ਦੀ ਤਿਆਰੀ ਹੈ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਇਹਦਾ ਆਗਾਜ਼ ਹੋ ਚੁੱਕਾ ਹੈ ਬਰਨਾਲੇ ਰੈਲੀ ਤੋਂ ਤੇ ਇਹਨਾਂ ਨੇ ਇੱਥੇ ਉਹ ਵੀ ਮੰਥਨ ਕੀਤਾ ਹੈ ਤੇ 12 ਫਰਵਰੀ ਨੂੰ ਕਿਸਾਨ ਕੂਚ ਕਰਨਗੇ। ਕੂਚ ਕਰਨ ਤੋਂ ਬਾਅਦ 13 ਫਰਵਰੀ ਨੂੰ ਦਿੱਲੀ ਪਹੁੰਚ ਸਕਦੇ ਨੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਤੇ ਦਿੱਲੀ ਦੇ ਬਾਰਡਰ ਉੱਤੇ ਇਹ ਬੈਠ ਕੇ ਦੁਬਾਰਾ ਆਪਣੇ ਹੱਕਾਂ ਲਈ ਇਹ ਧਰਨਾ ਦੇ ਸਕਦੇ ਨੇ।
ਅਰਵਿੰਦ, ਜਿਵੇਂ ਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਦੂਜੇ ਪਾਸੇ ਮੋਦੀ ਸਰਕਾਰ ਦੇ ਜਿਹੜਾ ਕਾਰਜਕਾਲ ਹੈ ਉਸ ਦਾ ਲਾਸਟ ਬਜਟ ਵੀ ਹੈ ਜਿਹੜਾ ਪੇਸ਼ ਹੋਣ ਜਾ ਰਿਹਾ, ਕੀ ਉਸ ਬਜਟ ਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਇਹ ਮੰਗਾਂ ਨੇ ਉਹਨਾਂ ਦਾ ਹੱਲ ਕੀਤਾ ਜਾ ਸਕਦਾ ਤਾਂ ਜੋ ਕਿਸਾਨਾਂ ਦੇ ਅੰਦੋਲਨ ਨੂੰ ਰੋਕਿਆ ਜਾ ਸਕੇ?
ਬਿਲਕੁਲ ਜੀ, ਬਿਲਕੁਲ। ਅਸੀਂ ਜਦੋਂ ਗੱਲ ਇਹਨਾਂ ਨਾਲ ਕੀਤੀ ਤੇ ਇਹਨਾਂ ਨੇ ਕਿਹਾ ਕਿ ਵੈਸੇ ਤਾਂ ਸਾਡਾ ਜਿਹੜਾ ਮੋਰਚਾ ਉਹ ਰਾਜਨੀਤਿਕ ਪੱਖੋਂ ਕਿਸੇ ਪ੍ਰਕਾਰ ਦਾ ਪਾਰਟਿਸਿਪੇਟ ਨਹੀਂ ਕਰੂਗਾ, ਲੇਕਿਨ ਹਾਂ, ਇਹ ਉਚਿਤ ਸਮੇਂ ਹੈ ਕਿਉਂਕਿ 2024 ਵਿੱਚ ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਇੱਕ ਸਰਕਾਰ ਤੇ ਦਬਾਅ ਪਾਇਆ ਜਾ ਸਕਦਾ ਹੈ। ਸਰਕਾਰ ਇਲੈਕਸ਼ਨਾਂ ਨੂੰ ਦੇਖਦੇ ਹੋਏ ਕਿਸਾਨ ਹਿੱਤਾਂ ਕਰਕੇ ਕੋਈ ਫੈਸਲੇ ਲੈ ਸਕਦੀਆਂ ਨੇ।
ਸੋ ਜਾਣਕਾਰੀ ਦੇਣ ਦੇ ਲਈ ਅਰਵਿੰਦ ਕੁਮਾਰ, ਤੁਹਾਡਾ ਬਹੁਤ ਬਹੁਤ ਧੰਨਵਾਦ।